ਸਾਡੀ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿਆਂਗੇ ਕਿ ਅੱਜ 19 ਜੂਨ ਨੂੰ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਕੀਤੀਆਂ ਗਈਆਂ ਨੇ। ਅੱਜ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਨੇ ਤੇ ਲਾਭਪਾਤਰੀਆਂ ਨੂੰ ਵੱਡੀ ਰਾਹਤ ਮਿਲੀ ਹੈ। ਜਿਨ੍ਹਾਂ ਦਾ ਗੁਜ਼ਾਰਾ, ਉਹਨਾਂ ਦਾ ਗੁਜ਼ਰ ਬਸਰ ਜਿਹੜਾ ਪੈਨਸ਼ਨਾਂ 'ਤੇ ਚੱਲਦਾ, ਉਹਨਾਂ ਨੂੰ ਵੱਡੀ ਰਾਹਤ ਹੈ ਜਿਹੜੀ ਅੱਜ ਮਿਲੀ ਹੈ। ਤੇ ਅੱਜ pension ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਈ ਹੈ, ਇਹ ਅਪਡੇਟ ਦਿਆਂਗੇ ਔਰ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਸਕਦੀਆਂ ਨੇ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਨਹੀਂ ਪਈਆਂ ਉਹਨਾਂ ਦੀ ਕੀ ਅਪਡੇਟ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਅੱਜ 19 ਜੂਨ ਦਾ ਦਿਨ ਹੋ ਚੁੱਕਿਆ ਜੀ। ਪੈਨਸ਼ਨਾਂ ਆਲਰੇਡੀ ਲੇਟ ਨੇ। ਜਿੱਥੇ ਪੈਨਸ਼ਨਾਂ ਦਾ ਸ਼ਡਿਊਲ ਜਿਹੜਾ ਹੁੰਦਾ 8 ਤੋਂ ਲੈ ਕੇ 15-16 ਦੇ ਵਿਚਕਾਰ ਹੁੰਦਾ, ਇਹਨਾਂ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਕੀਤੀਆਂ ਜਾਂਦੀਆਂ ਨੇ ਲਾਭਪਾਤਰੀਆਂ ਨੂੰ। ਪਰ ਇਸ ਵਾਰ pension ਕਾਫੀ ਲੇਟ ਹੈ। ਕਾਰਨ ਤੁਹਾਨੂੰ ਦੱਸ ਚੁੱਕੇ ਹਾਂ ਅਸੀਂ ਕਿ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੋ ਰਹੇ ਸੀ, ਅੱਜ ਇਲੈਕਸ਼ਨ ਹੋ ਰਹੇ ਨੇ। 19 ਜੂਨ ਦਾ ਅੱਜ ਦਿਨ ਹੈ ਤੇ ਅੱਜ ਹੀ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ। ਕੋਡ ਆਫ ਕੰਡਕਟ ਲੁਧਿਆਣੇ ਦੇ ਵਿੱਚ ਲੱਗਿਆ ਹੋਇਆ ਸੀ, ਜਿਹਦੇ ਕਰਕੇ ਪੈਨਸ਼ਨਾਂ ਦੇ ਵਿੱਚ ਦੇਰੀ ਹੋਈ ਆ। ਬਾਕੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਤਾਂ ਲੇਟ ਹੋਈਆਂ ਨੇ ਸਾਡੀ ਰਿਪੋਰਟ ਦੇ ਮੁਤਾਬਕ, ਕਿਉਂਕਿ ਪਿੱਛੇ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਗਿਆ ਸੀ ਕਿ ਵਿੱਤੀ ਸੰਕਟ ਜਿਹੜਾ ਚੱਲਦਾ ਪਿਆ, ਇਹਦੇ ਕਰਕੇ ਮੁਲਾਜ਼ਮਾਂ ਦੀਆਂ ਪੈਨਸ਼ਨਾਂ, ਫੰਡ ਫੁੰਡ ਵੀ ਜਿਹੜੇ ਸਰਕਾਰ ਨੇ ਰੋਕੇ ਹੋਏ ਸੀ, ਉਹ ਵੀ ਜਾਰੀ ਹੁਣ ਜਿਹੜੇ ਕਰ ਦਿੱਤੇ ਗਏ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਵੀ ਜਿਹੜੀਆਂ ਨੇ ਜਾਰੀ ਕਰ ਦਿੱਤੀਆਂ ਜਾਣਗੀਆਂ। ਜਿੱਥੇ ਅੱਜ pension ਪਈ ਹੈ, ਪਹਿਲਾਂ ਉਹ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਜਿੱਥੇ ਪੈਨਸ਼ਨਾਂ ਪੈ ਚੁੱਕੀਆਂ ਸੀ ਪਹਿਲਾਂ। ਪਟਿਆਲਾ, ਹੁਸ਼ਿਆਰਪੁਰ, ਸ਼੍ਰੀ ਤਰਨਤਾਰਨ ਸਾਹਿਬ ਤੇ ਮਾਨਸਾ, ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਹਿਲਾਂ ਜਾਰੀ ਹੋ ਗਈਆਂ ਸੀ। ਬੁਢਾਪਾ, ਦਿਵਿਆਂਗ ਤੇ ਸਾਡੀ ਜਿਹੜੀਆਂ ਭੈਣਾਂ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਗਈਆਂ ਸੀ। ਬੀਤੇ 2 ਦਿਨਾਂ ਦੇ ਪਹਿਲਾਂ ਜਿਹੜਾ ਆ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ pension ਜਿਹੜੀ ਆ ਜਾਰੀ ਕਰ ਦਿੱਤੀ ਗਈ ਸੀ ਤੇ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਜਿਹੜੇ ਹਲਕੇ ਆ, ਇਹਨਾਂ ਹਲਕਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ, ਹੈਂਡੀਕੈਪ ਪੈਨਸ਼ਨਾਂ ਤੇ ਬਜ਼ੁਰਗ ਦੀਆਂ ਜਿਹੜੀਆਂ ਬੁਢਾਪਾ ਪੈਨਸ਼ਨਾਂ ਤੇ ਵਿਧਵਾ ਪੈਨਸ਼ਨਾਂ ਵੀ ਇਸ ਜ਼ਿਲ੍ਹੇ ਦੇ ਵਿੱਚ ਜਾਰੀ ਕਰ ਦਿੱਤੀਆਂ ਗਈਆਂ ਸੀ। ਸੋ ਅੱਜ ਦੀ ਗੱਲ ਕਰੀਏ ਜੀ, ਅੱਜ ਕਿਹੜੇ ਜ਼ਿਲ੍ਹੇ ਦੇ ਵਿੱਚ ਜਾਰੀ ਕੀਤੀ ਗਈ ਆ? ਸਭ ਤੋਂ ਪਹਿਲਾਂ ਅਪਡੇਟ ਤੁਹਾਨੂੰ ਦਿੰਦੇ ਹਾਂ ਲੁਧਿਆਣਾ ਜ਼ਿਲ੍ਹਾ। ਲੁਧਿਆਣਾ ਜ਼ਿਲ੍ਹਾ ਕਾਫੀ ਵੱਡਾ ਹੈ, ਲਾਭਪਾਤਰੀ ਜ਼ਿਆਦਾ ਨੇ, ਇਸ ਲਈ ਮੈਸੇਜ ਨਹੀਂ ਆ ਰਹੇ। ਪਹਿਲੀ ਗੱਲ ਤੁਹਾਨੂੰ ਇਹ ਕਲੀਅਰ ਕਰ ਦਈਏ, ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਲਾਭਪਾਤਰੀ ਨੇ, ਹਾਲੇ pension ਪੈ ਰਹੀ ਹੈ। ਇਸ ਵੇਲੇ ਲਗਭਗ 3 ਵੱਜ ਰਹੇ ਨੇ ਆਥਣ ਦੇ। 1 ਵਜੇ ਤੋਂ ਪੈਨਸ਼ਨਾਂ ਪਾਉਣ ਦਾ ਕੰਮ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ ਜ਼ਿਲ੍ਹਾ ਸਿੱਖਿਆ ਜਿਹੜੇ ਜਿਹੜੇ pension ਪਾਉਂਦੇ ਨੇ DSSO ਦਫ਼ਤਰ ਵੱਲੋਂ, ਤੇ ਹੁਣ ਬੈਂਕ ਜਿਹੜਾ ਆ ਪੈਨਸ਼ਨਾਂ ਪਾ ਰਿਹਾ ਹੈਗਾ ਤੇ ਆਉਂਦੇ ਘੰਟਿਆਂ ਦੇ ਵਿੱਚ pension ਜਿਹੜੀ ਆ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪਹੁੰਚ ਜਾਏਗੀ। ਹੈਂਡੀਕੈਪ pension, ਹੋ ਸਕਦਾ ਬੁਢਾਪਾ pension ਦੇ ਵਿੱਚ ਥੋੜ੍ਹੀ ਦੇਰੀ ਹੋ ਜਾਵੇ, ਉਹ ਕੱਲ੍ਹ ਤੱਕ ਜਾਰੀ ਹੋਵੇ। ਜਿਹੜੀਆਂ ਭੈਣਾਂ ਦੀ ਵਿਧਵਾ pension ਲੱਗੀ ਆ, ਉਹ ਵੀ ਕੱਲ੍ਹ ਤੱਕ ਜਾਰੀ ਹੋ ਸਕਦੀ ਹੈ ਜਾਂ ਹੋ ਸਕਦਾ ਅੱਜ ਸ਼ਾਮ ਤੱਕ ਜਾਂ ਫਿਰ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਜਾਰੀ ਹੋ ਸਕਦੀ ਹੈ। ਤੁਹਾਨੂੰ ਮੈਸੇਜ ਜੇਕਰ ਨਹੀਂ ਆਉਂਦਾ, ਤੁਸੀਂ ਖਾਤੇ ਦੇ ਵਿੱਚ ਚੈੱਕ ਕਰ ਸਕਦੇ ਹੋ। ਲੁਧਿਆਣਾ ਜ਼ਿਲ੍ਹੇ ਦੇ ਹਲਕੇ ਜੀ ਸਮਰਾਲਾ, ਰਾਏਕੋਟ, ਪੈਲ, ਸਾਹਨੇਵਾਲ, ਡੇਹਲੋਂ, ਮਾਛੀਵਾੜਾ, ਮਲੌਦ, ਸਿੱਧਵਾਂ ਬੇਟ, ਖੰਨਾ, ਲੁਧਿਆਣਾ ਪੱਛਮੀ ਤੇ ਜਗਰਾਉਂ, ਇਹਨਾਂ ਹਲਕੇ ਦੇ ਜਿਹੜੇ ਸਾਡੇ ਲਾਭਪਾਤਰੀ ਨੇ, ਖਾਤੇ ਚੈੱਕ ਕਰ ਲੈਣ, pension ਤੁਹਾਡੇ ਖਾਤੇ ਦੇ ਵਿੱਚ ਆ ਚੁੱਕੀ ਹੋਏਗੀ। ਦੂਜੇ ਨੰਬਰ 'ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। 1 ਵਜੇ pension Barnala ਜ਼ਿਲ੍ਹੇ ਦੇ ਜਿਹੜੇ ਸ਼ਹਿਰ ਦੇ ਜਿਹੜੇ ਲਾਭਪਾਤਰੀ ਨੇ ਔਰ ਤਪਾ, ਭਦੌੜ ਤੇ ਧਨੌਲਾ ਜਿਹੜੇ ਹਲਕੇ ਲੱਗਦੇ ਆ, ਇਹਨਾਂ ਹਲਕਿਆਂ ਦੇ ਵਿੱਚ ਵੀ pension ਹੈ ਜਿਹੜੀ ਜਾਰੀ ਕੀਤੀ ਜਾ ਚੁੱਕੀ ਆ, ਲਾਭਪਾਤਰੀ ਚੈੱਕ ਕਰ ਲੈਣ। ਤੀਜੇ ਨੰਬਰ 'ਤੇ ਜ਼ਿਲ੍ਹਾ ਆਉਂਦਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ। ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਜਿਹੜੇ ਲਾਭਪਾਤਰੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਹਲਕੇ ਹੈਗੇ ਆ ਜ਼ਿਲ੍ਹੇ ਦੇ, ਉਹਨਾਂ ਹਲਕਿਆਂ ਦੇ ਵਿੱਚ ਜਿਹੜੀ ਆ pension 1500 ਰੁਪਈਆ ਜਾਰੀ ਕੀਤੀ ਜਾ ਚੁੱਕੀ ਹੈ ਅਤੇ ਲਾਭਪਾਤਰੀ ਖਾਤੇ ਚੈੱਕ ਕਰ ਸਕਦੇ ਨੇ। ਚੌਥੇ ਨੰਬਰ 'ਤੇ ਜ਼ਿਲ੍ਹਾ ਆਉਂਦਾ ਜੀ ਸੰਗਰੂਰ, ਜੋ ਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਜ਼ਿਲ੍ਹਾ। ਸੰਗਰੂਰ ਜ਼ਿਲ੍ਹੇ ਦੇ ਵਿੱਚ ਸੁਨਾਮ ਹਲਕਾ, ਭਵਾਨੀਗੜ੍ਹ, ਦਿੜਬਾ, ਮੂਣਕ, ਲਹਿਰਾ, ਧੂਰੀ ਹਲਕੇ ਦੇ ਵਿੱਚ ਅਤੇ ਸੰਗਰੂਰ ਸ਼ਹਿਰ ਦੇ ਵਿੱਚ ਜਿਹੜੇ ਲਾਭਪਾਤਰੀ ਨੇ, ਉਹਨਾਂ ਦੀਆਂ ਪੈਨਸ਼ਨਾਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਲਾਭਪਾਤਰੀ ਚੈੱਕ ਕਰ ਸਕਦੇ ਨੇ। ਇਸ ਤੋਂ ਬਾਅਦ ਹਲਕਾ ਆਉਂਦਾ ਜੀ ਫਾਜ਼ਿਲਕਾ। ਫਾਜ਼ਿਲਕੇ ਜ਼ਿਲ੍ਹੇ ਦੇ ਲਾਭਪਾਤਰੀ ਔਰ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਜਲਾਲਾਬਾਦ, ਅਰਨੀਵਾਲਾ ਅਤੇ ਅਬੋਹਰ, ਇਹਨਾਂ ਹਲਕਿਆਂ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਸੋ ਜਿਹੜੇ ਲਾਭਪਾਤਰੀ ਨੇ, ਭਾਵੇਂ ਉਹ ਹੈਂਡੀਕੈਪ ਨੇ, ਸਾਡੇ ਦਿਵਿਆਂਗ ਭੈਣ ਭਰਾ ਨੇ, ਸਾਡੇ ਬਜ਼ੁਰਗ ਨੇ, ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਖਾਤੇ ਚੈੱਕ ਕਰ ਲੈਣ, ਤੁਹਾਡੇ ਖਾਤੇ ਦੇ ਵਿੱਚ ਰਕਮ ਹੈ ਜਿਹੜੀ ਤੁਹਾਡੀ pension ਦੀ ਪੈ ਚੁੱਕੀ ਹੋਵੇਗੀ। ਨਹੀਂ ਪਈ ਜੇਕਰ ਇਹ ਪੰਜ ਜ਼ਿਲ੍ਹਿਆਂ ਦੇ ਵਿੱਚ pension ਤੁਹਾਡੀ ਹਾਲੇ ਨਹੀਂ ਆਈ ਤਾਂ ਆਉਂਦੇ ਘੰਟਿਆਂ ਦੇ ਵਿੱਚ ਆ ਜਾਏਗੀ। ਤੁਸੀਂ ਬੇਫਿਕਰ ਰਹੋ, ਟੈਨਸ਼ਨ ਨਹੀਂ ਲੈਣੀ ਆਉਂਦੇ ਘੰਟਿਆਂ ਦੇ ਵਿੱਚ, ਕਿਉਂਕਿ ਅੱਜ ਬੈਂਕ ਪਾ ਰਹੇ ਨੇ ਪੈਨਸ਼ਨਾਂ, ਵੱਖ-ਵੱਖ ਬੈਂਕਾਂ ਦੇ ਵਿੱਚ ਲਾਭਪਾਤਰੀਆਂ ਦੇ ਖਾਤੇ ਹੁੰਦੇ ਆ, ਇਸ ਲਈ ਇਹਦੇ ਵਿੱਚ ਦੇਰੀ ਹੁੰਦੀ ਆ। ਤੁਸੀਂ ਆਥਣ ਤੱਕ ਜਾਂ ਰਾਤ ਤੱਕ ਇੰਤਜ਼ਾਰ ਕਰ ਲਓ, ਤੁਹਾਡੇ ਰਕਮ ਜਿਹੜੀ ਆ ਤੁਹਾਡੇ ਖਾਤੇ ਦੇ ਵਿੱਚ ਆ ਜਾਵੇਗੀ। ਸੋ ਜਿਹੜੇ ਬਜ਼ੁਰਗ ਸਾਡੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਨੂੰ ਵੀ ਦੱਸ ਦਈਏ, ਬੁਢਾਪਾ ਪੈਨਸ਼ਨਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਅੱਜ ਸ਼ਾਮ ਤੱਕ ਪੈਨਸ਼ਨਾਂ ਪਾ ਦਿੱਤੀਆਂ ਜਾਣਗੀਆਂ। ਸੋ ਇਹ ਪੰਜ ਜ਼ਿਲ੍ਹੇ ਨੇ ਜੀ ਜਿੱਥੇ ਪੈਨਸ਼ਨਾਂ ਅੱਜ ਜਾਰੀ ਹੋਈਆਂ ਨੇ 19 ਜੂਨ ਨੂੰ। 3 ਵਜੇ ਤੱਕ ਦੀ ਰਿਪੋਰਟ ਦੇ ਰਹੇ ਹਾਂ। ਜੇਕਰ ਅਗਲੇ 2-3 ਘੰਟਿਆਂ ਦੇ ਵਿੱਚ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਜਲੰਧਰ, ਫਗਵਾੜਾ, ਨਵਾਂਸ਼ਹਿਰ, ਮੋਹਾਲੀ, ਰੋਪੜ ਔਰ ਇੱਧਰ ਆ ਜਾਈਏ ਤਾਂ ਮਲੇਰਕੋਟਲਾ, ਬਠਿੰਡਾ ਅਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਾ ਦਿੱਤੀਆਂ ਜਾਣਗੀਆਂ ਆਉਂਦੇ ਘੰਟਿਆਂ ਦੇ ਦਰਮਿਆਨ। ਅਤੇ ਕਿਉਂਕਿ ਹਾਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋਏ ਨਹੀਂ ਹੋਏ, ਇਹ ਸਾਨੂੰ ਹਾਲੇ ਕੋਈ ਅਪਡੇਟ ਨਹੀਂ ਹੈ, ਪਰ ਸਾਨੂੰ ਇੱਦਾਂ ਲੱਗਦਾ ਕਿ ਪੈਨਸ਼ਨਾਂ ਪੈ ਜਾਣਗੀਆਂ। ਜੇਕਰ ਨਹੀਂ ਪੈਂਦੀਆਂ ਤਾਂ ਅਗਲੇ 1-2 ਦਿਨਾਂ ਤੱਕ ਪੈਨਸ਼ਨਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਾ ਦਿੱਤੀਆਂ ਜਾਣਗੀਆਂ। ਬਠਿੰਡਾ ਜ਼ਿਲ੍ਹਾ ਸਭ ਤੋਂ ਵੱਡਾ ਹੈ ਜੀ, ਇੱਥੇ ਲਾਭਪਾਤਰੀ ਜ਼ਿਆਦਾ ਨੇ, ਹੋ ਸਕਦਾ ਇੱਥੇ ਕੱਲ੍ਹ ਤੱਕ ਪੈਨਸ਼ਨਾਂ ਪੈਣ। ਸੋ ਜਿਹੜੇ ਸਾਡੇ ਲਾਭਪਾਤਰੀ ਜੁੜੇ ਹੋਏ ਨੇ ਇਸ ਵੀਡੀਓ ਦੇ ਨਾਲ, ਉਹਨਾਂ ਨੂੰ ਇਹੀ ਬੇਨਤੀ ਕਰਾਂਗੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਜ਼ਰੂਰ ਔਰ ਨੱਪ ਦਿਓ ਘੰਟੀ ਵਾਲਾ ਬਟਨ ਜਿਹੜਾ ਸਬਸਕ੍ਰਾਈਬ ਦੇ ਨਾਲ ਹੁੰਦਾ, ਕਿਉਂਕਿ ਆਉਂਦੇ ਘੰਟਿਆਂ ਦੇ ਵਿੱਚ ਜੇਕਰ pension ਪਾਈ ਜਾਂਦੀ ਹੈ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਉਹਦੀ ਲਿਖਤੀ ਪੋਸਟ ਪਾ ਕੇ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਹਰ ਜ਼ਿਲ੍ਹੇ ਦੀ ਵੀਡੀਓ ਬਣਾਵਾਂਗੇ ਫਿਰ ਕਾਫੀ ਸਮਾਂ ਉਹ 'ਚ ਖਰਾਬ ਹੁੰਦਾ। ਲਿਖਤੀ ਪੋਸਟ ਪਾ ਕੇ ਅਸੀਂ ਜਾਣਕਾਰੀ ਸਾਂਝੀ ਕਰ ਦਿੰਦੇ ਹੁੰਦੇ ਹਾਂ, ਇਸ ਲਈ ਤੁਸੀਂ ਘੰਟੀ ਵਾਲਾ ਬਟਨ ਨੱਪ ਕੇ ਰੱਖੋ ਤਾਂ ਕਿ ਜਿਹੜਾ ਨੋਟੀਫਿਕੇਸ਼ਨ ਆਉਂਦਾ ਉਹ ਤੁਹਾਨੂੰ ਟਾਈਮ ਸਿਰ ਮਿਲ ਜੇ। ਸੋ ਜੇਕਰ ਤੁਹਾਡੇ ਕੋਈ ਕੁਐਸਚਨ, ਸਵਾਲ ਨੇ ਜੀ, ਤੁਹਾਡੇ pension ਨਹੀਂ ਆਈ, ਤੁਹਾਨੂੰ ਕੋਈ ਰੁਕਾਵਟ ਹੈ pension ਦੇ ਵਿੱਚ, ਤੁਸੀਂ ਕੋਈ ਸਹਾਇਤਾ ਲੈਣੀ ਚਾਹੁੰਦੇ ਹੋ, ਸਾਨੂੰ ਕਮੈਂਟ ਦੇ ਵਿੱਚ ਸਾਡੇ ਨਾਲ ਸਿੱਧੀ ਗੱਲਬਾਤ, ਸਿੱਧਾ ਰਾਬਤਾ ਕਾਇਮ ਕਰ ਸਕਦੇ ਹੋ, ਤੁਹਾਡੀ ਪੂਰੀ ਤਰ੍ਹਾਂ ਨਾਲ ਹੈਲਪ ਕੀਤੀ ਜਾਵੇਗੀ। ਸੋ ਕਮੈਂਟ ਦੇ ਨਾਲ ਸਾਡੇ ਜੁੜੇ ਰਹਿਣਾ। ਧੰਨਵਾਦ ਜੀ, ਸ਼ੁਕਰੀਆ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।